ਕੀਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਦੀ ਦੇਹ ਆ ਜਿਹੜੀ ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਉਹਨਾਂ ਦੇ ਖੇਤਾਂ ਦੇ ਵਿੱਚ ਉਹਨਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇੱਥੇ ਥੜਾ ਹੈ ਜਿਹੜਾ ਉਹ ਬਣਾਇਆ ਗਿਆ ਹੈ। ਇਸ ਥਾਂ ਦੇ ਉੱਤੇ ਉਹਨਾਂ ਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਕੀਤਾ ਜਾਵੇਗਾ। ਸੁਖਦੇਵ ਸਿੰਘ ਢੀਂਡਸਾ ਦੇ ਚਾਹੁਣ ਵਾਲੇ, ਉਹਨਾਂ ਦੇ ਰਿਸ਼ਤੇਦਾਰ ਅਤੇ ਪਿੰਡ ਵਾਸੀ ਨੇ ਜਿਹੜੇ ਉਹ ਵੀ ਇਸ ਸਥਾਨ ਦੇ ਉੱਤੇ ਪਹੁੰਚ ਚੁੱਕੇ ਨੇ ਅਤੇ ਪਿੰਡ ਦੇ ਲੋਕ ਨੇ ਜਿਹੜੇ ਉਹ ਉਹਨਾਂ ਨੂੰ ਯਾਦ ਕਰ ਰਹੇ ਨੇ। ਅਗਰ ਗੱਲ ਕੀਤੀ ਜਾਵੇ, ਸੁਖਦੇਵ ਸਿੰਘ ਢੀਂਡਸਾ ਨੇ ਜਿਹੜੇ ਉਹ ਸਟੂਡੈਂਟ ਪੋਲਿਟਿਕਸ ਤੋਂ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਕਰਦੇ ਨੇ। ਰਣਵੀਰ ਕਾਲਜ ਸੰਗਰੂਰ ਦੇ ਉਹ ਪ੍ਰਧਾਨ ਬਣਦੇ ਨੇ। ਇਸ ਤੋਂ ਬਾਅਦ ਇਸ ਪਿੰਡ ਦੇ ਸਰਪੰਚ ਬਣਦੇ ਨੇ। ਫਿਰ ਧਨੌਲਾ ਤੋਂ ਉਹ ਆਜ਼ਾਦ ਵਿਧਾਇਕ ਬਣਦੇ ਨੇ, ਸ਼੍ਰੋਮਣੀ akali dal ਦੇ ਵਿੱਚ ਸ਼ਾਮਿਲ ਹੁੰਦੇ ਨੇ। ਉਸ ਤੋਂ ਬਾਅਦ ਉਹ ਅੱਗੇ ਆਪਣਾ ਸਫ਼ਰ ਜਾਰੀ ਰੱਖਦੇ ਨੇ। ਫਿਰ ਸੈਂਟਰ ਦੇ ਵਿੱਚ ਮਿਨਿਸਟਰ ਵੀ ਬਣਦੇ ਨੇ ਅਤੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਨੇ ਜਿਹੜੇ ਉਹ ਲੰਮਾ ਸਮਾਂ ਰਾਜ ਸਭਾ ਦੇ ਵਿੱਚ ਵੀ ਰਹਿੰਦੇ ਨੇ। ਤਾਂ ਅੱਜ ਉਹਨਾਂ ਦੇ ਅਸੀਂ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸਿਕਿਉਰਿਟੀ ਚੈੱਕ ਵੀ ਕੀਤੇ ਜਾ ਰਹੇ ਨੇ, ਕਿਉਂਕਿ ਅੱਜ ਪੰਜਾਬ ਦੇ ਕਈ ਮੰਤਰੀ, ਕਈ ਸਾਬਕਾ ਮੰਤਰੀ, ਕਈ ਪਾਰਟੀਆਂ ਦੇ ਪ੍ਰਧਾਨ ਇੱਥੇ ਪਹੁੰਚਣਗੇ। ਅਗਰ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਹਮੇਸ਼ਾ ਹੀ ਪੰਜਾਬ ਦੀ ਸਿਆਸਤ ਦਾ ਗੜ੍ਹ ਰਿਹਾ ਏ। ਮੁੱਖ ਮੰਤਰੀ ਹੁਣ ਇਸ ਵਕਤ ਇਸ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ। ਕਈ ਕੈਬਨਿਟ ਮੰਤਰੀ ਨੇ ਜਿਹੜੇ ਉਹ ਵੀ ਇਸ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਦੀਆਂ ਤਿਆਰੀਆਂ ਜਿਹੜੀਆਂ ਪਿੰਡ ਉੱਭੇਵਾਲ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਵੱਡੀ ਗਿਣਤੀ ਵਿੱਚ ਉਹਨਾਂ ਦੇ ਰਿਸ਼ਤੇਦਾਰ ਅਤੇ ਪਿੰਡ ਵਾਸੀ ਨੇ ਜਿਹੜੇ ਉਹ ਵੀ ਤੁਹਾਨੂੰ ਇੱਥੇ ਨਜ਼ਰ ਆਉਣਗੇ। ਹਾਲਾਂਕਿ ਵੱਖ-ਵੱਖ ਸ਼ਖਸੀਅਤਾਂ ਨੇ ਜਿਹੜੀਆਂ ਇਸ ਵਕਤ ਉਹਨਾਂ ਦੀ ਸੰਗਰੂਰ ਰਿਹਾਇਸ਼ ਦੇ ਉੱਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੀਆਂ ਨੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਨੇ ਜਿਹੜੇ ਉਹ ਵੀ ਇਕੱਠੇ ਹੋਣਗੇ। ਤਕਰੀਬਨ 20 ਤੋਂ 30 ਹਜ਼ਾਰ ਲੋਕ ਨੇ ਜਿਹੜੇ ਉਹ ਅੱਜ ਸੁਖਦੇਵ ਸਿੰਘ ਢੀਂਡਸਾ ਨੂੰ ਅੰਤਿਮ ਵਿਦਾਈ ਦੇਣ ਇੱਥੇ ਪਹੁੰਚਣਗੇ। ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਵੀ ਅੱਜ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਅਮਨ ਅਰੋੜਾ, ਹਰਪਾਲ ਸਿੰਘ ਚੀਮਾ ਨੇ ਜਿਹੜੇ ਉਹ ਵੀ ਇੱਥੇ ਅੱਜ ਪਹੁੰਚ ਸਕਦੇ ਨੇ। ਇਸ ਦੇ ਨਾਲ ਹੀ ਸ਼੍ਰੋਮਣੀ akali dal, ਬੀਜੇਪੀ, ਕਾਂਗਰਸ ਅਤੇ ਹੋਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਉਹ ਵੀ ਇੱਥੇ ਅੱਜ ਪਹੁੰਚ ਸਕਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਪਿੰਡ ਵਾਸੀ ਨੇ ਜਿਹੜੇ ਉਹ ਵੀ ਇੱਥੇ ਮੌਜੂਦ ਨੇ ਅਤੇ ਕਈ ਹੋਰ ਲੋਕ ਨੇ ਜਿਹੜੇ ਉਹ ਵੀ ਇੱਥੇ ਮੌਜੂਦ ਨੇ। ਤਾਂ ਉਹਨਾਂ ਦੇ ਜਿਹੜੇ ਕਰੀਬੀ ਰਹੇ ਨੇ ਜਾਂ ਫਿਰ ਇਸ ਪਿੰਡ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਤਾਂ ਤੁਹਾਨੂੰ ਪਿੰਡ ਉੱਭੇਵਾਲ ਤੋਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਪਰਮਜੀਤ ਸਿੰਘ ਢੀਂਡਸਾ ਜੀ ਮੌਜੂਦ ਨੇ, ਢੀਂਡਸਾ ਸਾਹਿਬ ਦੇ ਸਟੇਟ ਸੈਕਟਰੀ ਰਹੇ ਨੇ ਅਤੇ ਲੰਮਾ ਸਮਾਂ ਤੋਂ ਪਰਿਵਾਰ ਦੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਅੱਜ ਕਿਵੇਂ ਮਹਿਸੂਸ ਹੋ ਰਿਹਾ?
ਵੈਲਫੇਅਰ ਕਮੇਟੀ ਪੰਜਾਬ ਮੇਰਾ ਨਗਰ ਉੱਭਾਵਾਲ ਹੈ। ਮੈਂ ਢੀਂਡਸਾ ਸਾਹਿਬ ਦਾ ਸਟੇਟ ਸੈਕਟਰੀ ਰਿਹਾ ਬਹੁਤ ਦੇਰ, ਮਤਲਬ ਕਿ ਪਿੰਡ ਤੌਰ ਤੇ ਵੀ, ਕਿਉਂ ਮੈਂ ਉਹਨਾਂ ਦੇ ਬੱਚਿਆਂ ਵਾਂਗੂ ਸੀਗਾ। ਜਿਹੜੀ ਗੱਲ ਮਤਲਬ ਕਿ ਅੱਜ ਸਾਨੂੰ ਐਡਾ ਸਾਡੇ ਨਗਰ ਨੂੰ ਬਹੁਤ ਵੱਡਾ ਮਤਲਬ ਕਿ ਘਾਟਾ ਪੈ ਗਿਆ। ਮੇਰੇ ਨਗਰ ਨੂੰ ਕੀ ਘਾਟਾ ਪੈ ਗਿਆ, ਨਗਰ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਪੂਰੇ ਇੰਡੀਆ ਨੂੰ ਹੀ ਘਾਟਾ ਪੈ ਗਿਆ। ਇਹੋ ਜਿਹਾ ਸਿਆਸਤਦਾਨ ਬਾਬਾ ਬੋਹੜ ਬਣਨਾ ਬਹੁਤ ਮੁਸ਼ਕਲ ਹੈ। ਇਹ ਤੋਂ ਪਹਿਲਾਂ ਜਾਂ ਹੋਏ ਨੇ ਸਰਦਾਰ ਗੁਰਚਰਨ ਸਿੰਘ ਟੌਹੜਾ, ਉਹ ਵੀ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਸੀਗੀ। ਤੇ ਬਾਦਲ ਸਾਹਿਬ ਉਹਨਾਂ ਦੀ ਰਾਈਟ ਹੈਂਡ ਬਿਲਕੁਲ ਬਣ ਕੇ ਜੇ 4 ਸਾਲ, 5 ਸਾਲ, 6 ਸਾਲ ਮੁੱਖ ਮੰਤਰੀ ਰਹੇ। ਤੇ ਮਿੱਤਰਾਂ ਨੂੰ ਮੈਂ ਮਿਲਦਾ ਹੁੰਦਾ ਦੇਖਦਾ, ਹੁਣ ਤਾਂ ਬਹੁਤ ਹੀ ਇੱਕ ਦੋ ਹੀ ਰਹਿ ਗਏ। ਪਰ ਢੀਂਡਸਾ ਸਾਹਿਬ ਨੇ ਪਹਿਲਾਂ ਜਦੋਂ ਸ਼ੁਰੂ ਕੀਤਾ ਪਿੰਡ ਦੀ ਸਰਪੰਚੀ ਤੋਂ ਸਿਆਸਤ ਸ਼ੁਰੂ ਕੀਤੀ, ਉਹਦੇ ਬਾਅਦ ਫਿਰ ਉਹ ਮਤਲਬ ਕਿ ਸਰਪੰਚੀ ਛੱਡ ਕੇ ਫਿਰ ਅੱਗੇ ਲੈਂਡਮਾਰਕ ਦੇ ਉੱਥੇ ਚੇਅਰਮੈਨ ਵੀ ਬਣ ਗਏ। ਉਹ ਤੋਂ ਬਾਅਦ 1972 ਦੇ ਵਿੱਚ ਇਹਨਾਂ ਨੇ ਚੋਣ ਲੜੀ ਆਪਣਾ ਧਨੌਲਾ ਤੋਂ, ਉਹਨਾਂ ਦਾ ਸ਼ੇਰ ਚੋਣ ਨਿਸ਼ਾਨ ਸੀਗਾ ਜੀ। ਬਸ ਫਿਰ ਸ਼ੇਰ ਵਾਂਗੂ ਦਹਾੜ ਪਾਉਂਦੇ ਹੋਏ, ਪਰ ਜਿਹੜਾ ਕਿ ਮੇਰੇ ਨਗਰ ਦਾ ਮਤਲਬ ਕਿ ਸਭ ਉਹਨਾਂ ਨੂੰ ਦੇ ਕੇ ਚਲੇ ਗਏ। ਪਰ ਅੱਜ ਜੇ ਸੋਚਿਆ ਜਾਵੇ ਉਹਨਾਂ ਦੇ ਵਾਸਤੇ ਤਾਂ ਕੋਈ ਸਾਰੇ ਇੱਕ ਸੀਗੇ। ਮੇਰੇ ਪਿੰਡ ਨੂੰ ਜੇ ਅਸੀਂ ਕਹੀਏ ਨਾ, ਸਾਰੇ ਜਿੰਨੇ ਬੰਦੇ ਸੀਗੇ ਉਹਨਾਂ ਨੂੰ ਤਾਂ ਸਨਮਾਨ ਦੇਣਾ, ਸਾਡੇ ਆਲੇ ਦੁਆਲੇ ਦੇ ਪਿੰਡਾਂ ਨੂੰ ਸਾਰਿਆਂ ਨੂੰ ਉਹ ਆਪਣੇ ਪਿੰਡਾਂ ਦੀ ਬੰਦੇ ਸਮਝਦੇ ਸੀ।
ਤਾਂ ਅਸੀਂ ਤੁਹਾਡੇ ਪਿੰਡ 'ਚ ਜਦੋਂ ਆ ਰਹੇ ਸੀ ਤਾਂ ਦੇਖਿਆ ਹੈ ਕਿ ਕਾਫੀ ਵੱਡਾ ਸਟੇਡੀਅਮ ਆ ਜਿਹੜਾ ਉਹ ਬਣਿਆ ਹੋਇਆ ਹੈ। ਤਾਂ ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਉਹ ਢੀਂਡਸਾ ਸਾਹਿਬ ਨੇ ਇਸ ਨਗਰ 'ਚ ਕਰਵਾਏ ਸੀ?
ਮਤਲਬ ਕਿ ਕੰਮਾਂ ਦੀ ਜੇ ਗੱਲ ਕਰ ਲਈਏ, ਕੰਮ ਕਿਹੜਾ ਕੰਮ ਨਹੀਂ, ਜਿਹੜੇ ਪਿੰਡ 'ਚ ਵੀ ਜਿੰਨੇ ਵੀ ਕੰਮ ਹੋਏ ਨੇ ਬਹੁਤ ਵਧੀਆ ਕੰਮ ਹੋਏ ਸੀ ਉਹਨਾਂ ਦੀ ਜਗ੍ਹਾ ਤੇ। ਪਰ ਲੇਕਿਨ ਉਹ ਇੱਕ ਉੱਪਰ ਦਰਜੇ ਤੇ ਹੋ ਗਏ। ਜੇ ਕਹੀਏ ਵੀ ਸਾਰੇ ਹੀ ਆਪਣੇ ਪਿੰਡ ਨੂੰ ਦੇ ਦੇਣਗੇ, ਉਹ ਵੀ ਗੱਲ ਠੀਕ ਨਹੀਂ। ਪਰ ਉਹਨਾਂ ਨੇ ਦਰਜਾ ਬਰ ਦਰਜਾ ਜਿੰਨੇ ਕੰਮ ਕਰੇ ਬਹੁਤ ਮਤਲਬ ਕਿ ਦੇਖਣਾ ਬਹੁਤ ਵਧੀਆ ਸੀਗੇ। ਸਾਡੇ ਨਗਰ ਦਾ ਨਾਂ ਉੱਚਾ ਕੀਤਾ, ਕਦੇ ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਨਾਂ ਉੱਚਾ ਕੀਤਾ। ਸੈਂਟਰ ਸਰਕਾਰ ਦੇ ਵਿੱਚ ਮਤਲਬ ਕਿ ਭਾਵੇਂ ਕੋਈ ਵੀ ਪੀਐਮ ਰਹੇ ਨਾ, ਪ੍ਰਾਈਮ ਮਿਨਿਸਟਰ ਰਿਹਾ, ਪਰ ਉਹਨਾਂ ਦਾ ਕੱਦ ਇੰਨਾ ਉੱਚਾ ਰਿਹਾ ਕਿ ਢੀਂਡਸਾ ਸਾਹਿਬ ਕਹਿ ਕੇ ਯਾਦ ਕਰਕੇ।
ਜ਼ਿਕਰ ਮੈਂ ਹੋਰ ਕਰਨਾ ਚਾਹਾਂਗਾ, ਅੱਜ ਕੱਲ੍ਹ ਕੋਈ ਵਿਧਾਇਕ ਬਣਦਾ ਏ, ਕਈਆਂ ਨੂੰ ਤਾਂ ਪਾਇਲਟ ਜਿਪਸੀਆਂ ਮਿਲੀਆਂ ਹੋਈਆਂ ਨੇ, ਸਿਕਿਉਰਟੀਆਂ ਮਿਲੀਆਂ ਹੋਈਆਂ ਨੇ। ਜਿਸ ਟਾਈਮ ਢੀਂਡਸਾ ਸਾਹਿਬ ਜਿੱਤੇ ਸੀ ਉਸ ਟਾਈਮ ਤਾਂ ਐਮਐਲਏ ਨੇ ਜਿਹੜੇ ਉਹ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੁੰਦੇ ਸੀ। ਬੱਸਾਂ ਦਾ ਸਫ਼ਰ ਵੀ ਬਾਅਦ ਦੇ ਵਿੱਚ ਆ ਜਿਹੜਾ ਉਹ ਮੁਫਤ ਹੋਇਆ ਸੀ, ਪਹਿਲਾਂ ਕਿਰਾਇਆ ਲੱਗਦਾ ਹੁੰਦਾ ਸੀ। ਤਾਂ ਉਹ ਇੱਕ ਗਰਾਊਂਡ ਲੈਵਲ ਤੋਂ ਉੱਠੇ ਹੋਏ ਨੇ, ਉਹਨਾਂ ਨੇ ਉਹ ਚੀਜ਼ਾਂ ਦੇਖੀਆਂ ਨੇ ਜਿਹੜੀ ਅੱਜ ਦੇ ਲੀਡਰ ਨਹੀਂ ਦੇਖ ਸਕਦੇ।
ਉਹਨਾਂ ਦਾ ਜਿਹੜਾ ਜੀਵਨ ਸੀ ਉਹ ਤਾਂ ਇਹ ਨਹੀਂ ਪਤਾ ਵੀ ਤੁਰ ਕੇ ਵੀ ਮਤਲਬ ਕਿ ਕਿੱਥੇ ਤੱਕ ਵਗ ਜਾਂਦੇ, ਪਰ ਉਹਨਾਂ ਨੇ ਕਦੇ ਪ੍ਰਾਊਡ ਨਹੀਂ ਕੀਤਾ, ਕਦੇ ਮਾਣ ਨਹੀਂ ਕੀਤਾ। ਸਹੂਲਤਾਂ ਫਾਈਨਾਂਸ ਨੇ ਆਪਣਾ, ਜਦੋਂ ਉਹ ਆਪਣੇ ਟਰਾਂਸਪੋਰਟ ਮੰਤਰੀ ਸੀਗੇ, ਆਪਣੇ ਨਗਰ ਨੂੰ ਦੇਖਦੇ ਹੋਏ ਨਾਲ ਆਲੇ ਦੁਆਲੇ ਦੇ ਨਗਰਾਂ ਨੂੰ ਦੇਖਦੇ ਬਹੁਤ ਉਹਨਾਂ ਨੇ ਮਤਲਬ ਕਿ ਇਹਦੇ ਪੈਪਸੂ ਰੋਡਵੇਜ਼ ਦੇ ਵਿੱਚ ਬੜੀ ਭਰਤੀ ਕਰਵਾਈ, ਪੀਆਰਟੀਸੀ ਦੇ ਵਿੱਚ ਬੜੀ ਭਰਤੀ ਕਰਾਈ, ਬੜਾ ਕੀਤਾ ਕੰਮ। ਕਿੰਨੇ ਕੁ ਬੰਦੇ ਕਹੀਏ ਜਿਹੜੇ ਕਿ ਅੱਜ ਉਹਨਾਂ ਦੇ ਲਿਖਾਏ ਹੋਏ ਕਿ ਐਕਸਮੈਨ ਵੀ ਹੋ ਗਏ ਨੇ, ਭਾਵੇਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਨੇ, ਉਹ ਤਾਂ ਅੱਜ ਬਹੁਤ ਚਿਰ ਹੋ ਗਈ ਉਹਨਾਂ ਦੇ ਮਤਲਬ ਕਿ ਲਵਾਏ ਹੋਇਆਂ ਨੂੰ। ਐਕਸ ਕੈਬਨਿਟ ਮੰਤਰੀ ਭਾਰਤ ਸਰਕਾਰ ਟਰਾਂਸਪੋਰਟ ਮੰਤਰੀ ਐਕਸ ਪੰਜਾਬ ਸਰਕਾਰ, ਕਿਤੇ ਸੁਰਖੀ ਦੇ ਵਿੱਚ ਨਾਂ ਨਹੀਂ ਆਇਆ ਸਾਡੇ ਸਾਹਿਬ ਦਾ।
ਸਿੰਘ ਢੀਂਡਸਾ ਅੱਜ ਸਾਡੇ ਵਿੱਚ ਨਹੀਂ ਰਹੇ, ਕਿਵੇਂ ਦੇਖਦੇ ਹੋ?
ਕਮਾਇਓ ਮਾੜਾ ਜਿਹਾ।
ਸਾਨੂੰ ਮਤਲਬ ਲਾ ਲਓ ਅਸੀਂ ਸਪੋਰਟਸਮੈਨ ਆ ਜੀ, ਇਸੇ ਪਿੰਡ ਦਾ ਮੈਂ ਨੈਸ਼ਨਲ ਮੈਡਲਿਸਟ ਪਲੇਅਰ ਹਾਂ ਜੀ। ਅਸੀਂ ਜਿੱਥੇ ਵੀ ਜਾਣਾ, ਖੇਡਣ ਜਾਣਾ, ਸਾਨੂੰ ਐਂਟਰੀ ਫੀਸਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਅਸੀਂ ਬਾਪੂ ਜੀ ਲਵੇ ਜਾਣਾ, ਢੀਂਡਸਾ ਸਾਹਿਬ ਲਵੇ, ਕਹਿਣਾ ਦੱਸਣਾ ਉਹਨਾਂ ਨੂੰ, ਨਾਲ ਦੀ ਨਾਲ ਸਾਡਾ ਸਾਰਾ ਕੰਮ ਹੋ ਜਾਂਦਾ ਸੀਗਾ ਜੀ। ਉਹਨਾਂ ਹੁੰਦੇ ਸਾਨੂੰ ਕਦੇ ਪਾਰਸ਼ੈਲਿਟੀ ਨਹੀਂ ਹੋਈ ਖੇਡਣ ਪ੍ਰਤੀ। ਬਾਹਰਲੀਆਂ ਸਟੇਟਾਂ 'ਚ ਜਿੱਥੇ ਵੀ ਜਾਣਾ ਖੇਡਣ, ਉੱਥੇ ਮੂਹਰੇ ਮੂਤਰ ਜੋ ਬੰਦੇ ਹੁੰਦੇ ਸੀਗੇ, ਅਸੀਂ ਦੱਸਦੇ ਵੀ ਉੱਭਾਵਾਲ ਤੋਂ ਅਸੀਂ, ਨਾਲ ਦੀ ਨਾਲ ਉਹ ਢੀਂਡਸਾ ਸਾਹਿਬ ਦਾ ਨਾਮ ਲੈਂਦੇ, ਸਾਨੂੰ ਮਿਲਦੇ। ਉਹਨਾਂ ਦੀ ਬਦੌਲਤ ਅਸੀਂ ਅੱਜ ਤੱਕ ਮੈਡਲ ਜਿੱਤੇ ਨੇ ਔਰ ਨੌਕਰੀਆਂ ਸਾਨੂੰ ਮਿਲੀਆਂ ਨੇ ਜੀ। ਬੱਚਾ ਬੁੱਢਾ ਕੋਈ ਵੀ ਉਹਨਾਂ ਲਵੇ ਚੱਲ ਜੇ, ਹਰੇਕ ਨੂੰ ਪਿਆਰ ਨਾਲ ਉਹਨਾਂ ਨੇ ਬੋਲਣਾ, ਪਿਆਰ ਨਾਲ ਸਤਿਕਾਰ ਦੇਣਾ। ਬਾਕੀ ਉਹਨਾਂ ਦੇ ਨਾਲ ਦੇ ਸਾਥੀ ਸਾਡੇ ਪਿੰਡ ਦੇ ਬਜ਼ੁਰਗ ਖੜੇ ਨੇ, ਠੀਕ ਹੈ, ਤੁਹਾਨੂੰ ਗੱਲਾਂ ਬਾਤਾਂ ਦੱਸ ਹੀ ਦਿੱਤੀਆਂ ਜੀ।
ਤੁਸੀਂ ਬਚਪਨ ਬਿਤਾਇਆ ਹੋਣਾ ਢੀਂਡਸਾ ਸਾਹਿਬ ਨਾਲ, ਕਿਵੇਂ ਦਾ ਸੁਭਾਅ ਹੁੰਦਾ ਸੀ ਉਹਨਾਂ ਦਾ?
ਵਰਤ ਬਤਾਇਆ ਜੀ, ਮੈਂ ਮਤਲਬ ਇਹਨਾਂ ਦੇ ਬਹੁਤ ਛੋਟੀ ਉਮਰ 'ਚ ਹੀ ਮਤਲਬ ਮੈਂ ਪੜ੍ਹਦਾ ਪੜ੍ਹਦਾ ਇਹਨਾਂ ਨਾਲ ਕੀਤਾ ਸੀਗਾ। ਮੇਰਾ ਉਦੋਂ ਤੋਂ ਇਹਨਾਂ ਨਾਲ ਬਹੁਤ ਜ਼ਿਆਦਾ ਪਿਆ। ਹਾਂ, ਇਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ, ਇਹ ਬਾਦਲ ਸਾਹਿਬ ਵੀ ਮਤਲਬ ਇਹਨਾਂ ਤੋਂ ਪੁੱਛ ਕੇ ਮਤਲਬ ਗੱਲ ਕਰਦਾ ਸੀ। ਕਹਿਣ ਤੋਂ ਭਾਵ ਚਲੋ ਬਾਦਲ ਸਾਹਿਬ ਪੁਰਾਣੀ
ਤਾਂ ਕਿਵੇਂ ਦੇਖਦੇ ਹੋ, ਸੁਖਦੇਵ ਸਿੰਘ ਢੀਂਡਸਾ ਅੱਜ ਸਾਡੇ ਵਿੱਚ ਨਹੀਂ ਰਹੇ ਤਾਂ ਨਗਰ ਨੂੰ ਹਮੇਸ਼ਾ ਉਹਨਾਂ ਦੀ ਕਮੀ ਮਹਿਸੂਸ ਹੋਵੇਗੀ?
ਸਾਡੇ ਨਗਰ ਨੂੰ ਤਾਂ ਹੋਣੀ ਹੀ ਹੋਣੀ ਹੈ, ਤਕਰੀਬਨ ਸਾਡੇ ਇਲਾਕੇ ਨੂੰ ਵੀ ਬਹੁਤ ਵੱਡਾ ਢੀਂਡਸਾ ਸਾਹਿਬ ਤੇ ਬਹੁਤ ਵੱਡਾ ਮਾਣ ਸੀਗਾ, ਜਿਹੜਾ ਸਾਡਾ ਮਾਣ ਹੈ ਜਿਹੜਾ ਉਹ ਸਾਨੂੰ ਬੜੇ ਅਫਸੋਸ ਨਾਲ ਮਤਲਬ ਕਹਿਣਾ ਪੈ ਰਿਹਾ ਵੀ ਸਾਡੇ ਢੀਂਡਸਾ ਸਾਹਿਬ ਬੇਦਿਲ ਬਹੁਤ ਵਧੀਆ ਇਨਸਾਨ ਸੀਗੇ, ਜਿਹੜੇ ਉਹਨਾਂ ਨੂੰ ਦੁਨੀਆ ਯਾਦ ਕਰੂਗੀ। ਧੰਨਵਾਦ ਜੀ।
ਤਾਂ ਉਹਨਾਂ ਦੇ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਅੱਗੇ ਹੋਰ ਰਾਜਨੀਤਿਕ ਸ਼ਖਸੀਅਤਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਅੱਜ ਜਿਹੜੇ ਅੰਤਿਮ ਸਲਾਮੀ ਦੇਣ ਪਹੁੰਚ ਰਹੇ ਨੇ, ਤਾਂ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਕਿਸ ਪ੍ਰਕਾਰ ਉਹਨਾਂ ਦੀਆਂ ਯਾਦਾਂ ਇਸ ਨਗਰ ਨਾਲ ਜੁੜੀਆਂ ਹੋਈਆਂ ਨੇ, ਪਿੰਡ ਵਾਸੀ ਉਹਨਾਂ ਨੂੰ ਕਿਵੇਂ ਦੇਖਦੇ ਨੇ, ਉਹਨਾਂ ਦੇ ਵਿਛੋੜੇ ਨੂੰ ਕਿਵੇਂ ਦੇਖਦੇ ਨੇ ਅਤੇ ਪੰਜਾਬ ਦੀ ਰਾਜਨੀਤੀ ਆ ਜਿਹੜੀ ਉਸ ਦੇ ਵਿੱਚ ਉਹਨਾਂ ਦੀ ਕੀ ਭੂਮਿਕਾ ਰਹੀ ਹੈ। ਤਾਂ ਕੈਮਰਾ ਪਰਸਨ ਅਤੁਲ ਵਰਮਾ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਉੱਭੋਵਾਲ ਸੰਗਰੂਰ ਤੋਂ।